ਹਾਂ ਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰੇ।
ਕੀ ਹਾਲ ਚਾਲ ਆ ਜੀ?
ਵਧੀਆ ਵਧੀਆ।
ਠੀਕ ਹੈ ਜੀ, ਤੇ ਵੈੜ ਸੇਲ ਕਰਨੀ ਆ?
ਵੈੜ ਆਪਣਾ ਤਾਏ ਦਾ ਪੁੱਤ ਆ।
ਹਾਂ।
ਉਹਦੀ ਸੇਲ ਕਰਨੀ ਆ ਵੈੜ।
ਠੀਕ ਆ। ਤੇ ਡੰਗਰ ਜ਼ਿਆਦੇ ਵੀਰ ਕੋ, ਤੇ ਇੱਕ ਕਹਿੰਦਾ ਵੈੜ ਸੇਲ ਕਰ ਦੇਣੀ ਆ।
ਡੰਗਰ ਜ਼ਿਆਦੇ ਆ ਤੇ ਵੈੜ ਤੇ ਸ਼ੌਂਕ ਨਾਲ ਲਿਆਂਦੀ ਸੀ, ਰਿਸ਼ਤੇਦਾਰਾਂ ਕੋਲ ਲਿਆਂਦੀ ਸੀ।
ਹਾਂਜੀ।
ਰੀਝ ਨਾਲ ਨੇ ਪਾਲੀ ਸੀ।
ਠੀਕ ਆ।
ਤੇ ਹੁਣ ਇਹ ਡੰਗਰ ਜ਼ਿਆਦੇ ਕਰਕੇ ਥੋੜਾ ਜਿਹਾ।
ਬਾਕੀ ਇੱਕ ਤੁਹਾਨੂੰ ਚੀਜ਼ ਦਿਖਾ ਦਈਏ, ਰਵਾ ਸਾਰਾ ਘਰ ਦਾ ਹੀ ਆ। ਵੇਖ ਲਓ, ਸਾਰੀਆਂ ਚੰਦ ਵਾਲੀਆਂ ਵਾ, ਛੋਟੇ ਕੱਟੇ ਕੱਟੀਆਂ ਵੀ। ਆਹ ਵੇਖ ਲਓ ਇੱਧਰ, ਸਾਰਾ ਇੱਕੋ ਰਵਾ ਵਾ ਵੀਰ ਦਾ। ਤੇ ਬਾਕੀ ਵੈੜ ਸੇਲ ਕਰਨੀ ਆ ਇਕੱਲੀ। ਐਡਰੈਸ ਦੱਸ ਦਿਓ ਜੀ।
ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ।
ਤੇ ਤਹਿਸੀਲ ਬਾਬੋਵਾਲਾ।
ਫੋਨ ਨੰਬਰ ਦੱਸ ਦਿਓ ਜੀ।
9815547787।
ਠੀਕ ਆ।
ਹਾਂ।
ਤੇ ਇਹ ਕਿੰਨੇ ਚਿਰ ਦੀ ਹੋ ਗਈ ਹੋਊ, ਪਤਾ ਕੁਝ?
ਇਹ ਮੰਨ ਲਓ, ਮੰਨ ਕੇ ਚਲੋ 20 ਮਹੀਨਿਆਂ ਦੀ ਹੋ ਗਈ ਹੋਵੇ।
ਹਾਂ।
ਇੱਥੇ ਕੁ ਹੋਣੀ ਆ।
ਠੀਕ ਆ। ਤੇ ਝੋਲੀ ਝਾਲੀ ਚੰਗੀ ਹੈ ਨਾ?
ਹਾਂ, ਝੋਲੀ ਝਾਲੀ ਚੰਗੀ ਆ।
ਥੋੜੀ ਡਰਦੀ ਆ।
ਬਾਕੀ ਛੋਟੀ ਲੱਤ ਦੀ ਆ।
ਹਾਂ ਹਾਂ।
ਹਾਂ।
ਤੇ ਚਾਰ ਹੀ ਥਣ ਆ, ਕੋਈ ਫੋੜ ਛਾਂਗ ਨਹੀਂ ਹੈਗੀ ਹੋਰ?
ਫੋੜ ਫਾੜ ਕੋਈ ਨਹੀਂ ਆ, ਪੂਰੀ ਕਾਇਮ ਆ।
ਹਾਂ, ਪੂਰੀ ਕਾਇਮ ਆ।
ਹਾਂ। ਉਹਨੇ ਸ਼ੌਂਕ ਨਾਲ ਲਿਆਂਦੀ ਸੀ ਰਿਸ਼ਤੇਦਾਰਾਂ ਕੋ।
ਬਾਕੀ ਚੰਗੀ। ਹਾਂ, ਇੱਧਰ ਹੋ ਜਾਓ।
ਮਤਲਬ 20 ਪਲੱਸ ਇਹਦੀ ਮਾਂ ਦਾ ਰਿਕਾਰਡ ਸੀ।
ਠੀਕ ਹੈ, 20 ਪਲੱਸ।
ਹਾਂ। ਉਹ ਦੁੱਧ ਕਿਸਮਤ ਦਾ।
ਬਾਕੀ ਦੁੱਧ ਤੇ ਕਿਸਮਤ ਦਾ ਵਾ ਹਨਾ। ਬਣਨ ਦੇ ਕਾਬਲ। ਇੱਕ ਰਾਂ ਹੀਟ ਚ ਆਈ ਸੀ, ਵੀਰ ਦੱਸਦਾ ਕਿ ਟੀਕਾ ਨਹੀਂ ਲਵਾਇਆ।
ਆ ਅਸੀਂ ਉਹ ਵੀਰ ਆਂਦਾ ਵੀ ਆਈ ਸੀ, ਉਹਨੇ ਲਵਾਇਆ ਨਹੀਂ ਟੀਕਾ।
ਵੀ ਛੋਟੀ ਸੀਗੀ, ਕਹਿੰਦੇ ਛੋਟੀ ਦਾ ਕਰਕੇ ਨਹੀਂ ਲਵਾਇਆ।
ਹਾਂ, ਛੋਟੀ। ਹਾਂ,
ਠੀਕ ਆ, ਹੁਣ ਬਣਨ ਦੇ ਕਾਬਲ ਹੈਗੀ ਆ।
ਬਣਨ ਦੇ ਕਾਬਲ।
ਕੋਈ ਪਤਾ ਨਹੀਂ ਅਗਲੇ ਦੇ।
ਪੂਰੀ ਕਾਇਮ ਆ ਵੈੜ, ਲਿੱਸੀ ਨਹੀਂ ਆ ਕੁਛ ਵੀ ਆ।
ਜੀ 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 ਜੀ।
ਪੂਰੀ ਸਾਫ ਸੁਥਰੀ ਆ।
ਸਾਂਭੀ ਆ ਗਏ।
ਉਦਾਂ ਡਰਦੀ ਆ ਤੇ ਵੀਰ ਉਦਾਂ ਥੱਲੇ ਏਦਾਂ ਵੀ।
ਸਾਡੇ ਕੋਲ ਡਰਦੀ ਆ, ਵੀਰ ਥੱਲੇ ਵੀ ਬਹਿ ਜਾਂਦਾ ਵਾ, ਸਾਡੇ ਕੋਲ ਕਰਦੀ ਓਪਰਾ ਥੋੜਾ ਜਿਹਾ।
ਹਾਂ,
ਤੇ ਬਾਕੀ ਖੋਲ ਤੋਰ ਵੀਰ ਇਹਨੂੰ।
ਖੋਲ ਕੇ ਵਿਖਾਵਾਂ ਮਾੜੀ ਜੀ?
ਬਾਕੀ
ਮੈਂ ਤੋਰਾ ਤਾਰਾ ਵੀਰ ਨੂੰ ਵਿਖਾਉਣੇ ਆ।
ਫੇਸ ਵੇਖੋ ਇਹਦਾ ਕਿੱਡਾ ਸੋਹਣਾ ਵਾ।
ਪੂਰੀ ਸੋਹਣੀ ਆ ਤੇ ਸ਼ਕੀਨ ਵੈੜ ਆ।
ਜੀ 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 ਜੀ।
ਇਹ ਤਾਂ ਨਵਾਈ ਧਵਾਈ ਹੁੰਦੀ ਨਾ ਨਾਮ ਤੇ ਖੜਨ ਵਾਲੀ।
ਆਹ ਵੇਖੋ, ਬਿਊਟੀ ਕੰਟੈਸਟ ਜਿੱਤ ਜਾਣਾ, ਜਿੱਦਾਂ ਕਹਿੰਦੇ ਨੇ ਸੁੰਦਰਤਾ ਦਾ ਮੁਕਾਬਲਾ ਹੋਵੇ ਜੇ ਤੇ ਇਹਨੇ।
ਪੂਰੀ ਕਾਇਮ ਆ,
ਆਹੋ ਆਹੋ, ਕਿ ਚੰਗੀ ਆ।
ਚੰਗੀ ਸਾਂਭੀ ਆ, ਲਿੱਸੀ ਨਹੀਂ ਆ।
ਐ ਨੂੰ ਤੋਰ, ਮੂੰਹ ਦਿਖਾਈ ਇਹਦਾ।
ਮੂੰਹ ਵਿਖਾਓ, ਮੂੰਹ ਵੇਖੋ ਕਿੱਡਾ ਸੋਹਣਾ ਵਾ।
ਇੰਨੀ ਸਾਂਭੀ ਆ ਕਿ ਨਾ ਖੋਲ ਕੇ ਸਾਡਾ ਹੀ ਚੋਕਰ ਖਾ ਜਾਂਦੀ ਰਹੀ ਏ।
ਨਾਸ ਸਹੀ।
ਐਨੂੰ ਤੋਰ ਦੇ, ਐਨੂੰ ਤੋਰ ਵੀਰ, ਐਨੂੰ ਤੋਰ। ਆਹ ਵੇਖੋ, ਬਾਕੀ ਬੇਲ ਬਾਲ ਕਾਫੀ ਲੰਮੀ ਆ, ਚੰਗੀ ਆ। ਐ
ਆ ਵੇਖੋ, ਇੱਧਰ ਨੂੰ ਤਾਂ ਭੱਜੀ ਆਉਂਦੀ ਆ ਤੇ ਚੌਕਰ ਤੇ ਗਿੱਜੀ ਆ।
ਇੱਧਰ ਨੂੰ ਆ, ਉੱਥੇ ਜਾਣਾ ਇਹਨੇ ਸਿੱਧਾ ਵੀ ਚੌਕਰ ਖਾਂਦੀ ਰਹੀ ਵਿਚਾਰੀ ਇੱਧਰੋਂ। ਆਹ ਵੇਖੋ, ਤੇ ਵੀਰ ਦੀ ਆਪਾਂ ਮਦਦ ਹੀ ਕਰਨੀ ਹੈ, ਸੇਵਾ ਦਾ ਕੰਮ ਹੀ ਆ ਭਾਈ,
ਵੀਰ ਫੋਨ ਉਹ ਲਾਵੇ ਤੇ ਜਿਹਨੇ ਲੈਣੀ ਆ ਤੇ।
ਵੀ ਜਿਹਨੇ ਲੈਣੀ ਆ।
ਹਾਂ, ਜ਼ਿਆਦਾ ਮੰਨ ਲਓ ਦੂਰ ਵਾਲਾ ਨਾ ਤੇ ਮੁੱਲ ਵੀ ਉਹ ਕਰ ਦੇਣਾ ਵਾ ਥੋੜਾ ਜਿਹਾ, ਕੋਈ ਜ਼ਿਆਦਾ ਨਹੀਂ ਆ।
ਛੋਟਾ ਜਿਹਾ ਹੀ, ਛੋਟਾ ਜਿਹਾ ਹੀ।
ਹਾਂ, ਭਾਵੇਂ ਕਿਸੇ ਨੇ ਸਿੱਧਾ ਆ ਕੇ ਕਰਨਾ ਤੇ ਵੀਰ ਨਾਲ ਮਿਲਾ ਦਾਂਗੇ।
ਆਹ ਵੇਖੋ ਜੀ, ਇਹਦੇ ਵਿੱਚੋਂ ਆਪਾਂ ਕੁਝ ਨਹੀਂ ਲੈਣਾ, ਜੋ ਕੋਈ ਦੇਣਾ ਆਪਾਂ ਵੀਰ ਨੂੰ ਹੀ ਦੇਣਾ ਵਾ।
ਹਾਂ ਹਾਂ, ਬਸ
ਇਹ ਇੱਕ ਮਦਦ ਲਾ ਲਓ
ਬਸ ਇਹ ਆ ਵੀ ਅਗਲੇ ਨਾਲ ਕੁਛ ਵੀ ਆ ਤੇ ਵੀਰ ਨੇ ਕਿਹਾ, ਵੀਰ ਆ ਥੋੜਾ ਝੱਕਦਾ ਸੰਗਦਾ ਵਾ ਕੈਮਰੇ ਸਾਹਮਣੇ, ਉਹਨੇ ਤੇ ਕਿਹਾ ਵੀ ਚੱਲ
ਹਨਾ। ਹਾਂ, ਬਾਕੀ ਕੋਈ ਜਦੋਂ ਇੱਥੇ ਆਇਆ ਮਿਲਾ ਦਾਂਗੇ ਵੀਰ ਨੂੰ।
ਮਿਲਾ ਦਾਂਗੇ, ਮਿਲਾ ਦਾਂਗੇ, ਫੋਟੋ ਵਿਖਾ ਦਾਂਗੇ, ਨਾਮ ਹੋਊਗਾ ਤੇ।
ਆਹ ਫੋਟੋ ਵਿਖਾ ਦਾਂਗੇ।
ਆਹ ਫੋਟੋ ਹੈਗੀ ਆ, ਵੀਡੀਓ ਹੈਗੀ ਆ।
ਠੀਕ ਆ।
ਹਾਂ,
ਤੇ ਕਿੰਨਾ ਕਰਨਾ ਮੁੱਲ?
ਵੱਛੀ ਤੇ ਜੇ ਤਿਆਰ ਹੋਈ ਆ 60-70 ਹਜ਼ਾਰ ਰੁਪਏ ਦੀ ਆ।
ਹੈਗੀ ਇਹ ਮੰਨਣ ਵਾਲੀ ਗੱਲ ਆ।
ਇਹ ਆ ਵੀ ਹੁਣ ਕੋਈ ਸਾਂਭਣੀ ਨਹੀਂ ਤੇ ਕਿਸਮਤ ਆ ਕਿਸੇ ਦੀ ਵੀ, ਸਾਂਭ ਕੇ 2 ਮਹੀਨੇ ਹੀਟ ਤੇ ਕੱਲ ਨੂੰ ਆ ਜੇ, ਪਰਸੋਂ ਆ ਜੇ।
ਜੀ ਬਿਲਕੁਲ ਬਿਲਕੁਲ।
ਹਾਂ, 15,000 ਕਰ ਦਈਏ,
ਨਹੀਂ, ਜਾਇਜ਼ ਜਿਹਾ ਕਰੋ ਜੀ ਵੀਰ ਜੀ।
10,000 ਦੀ ਹਾਂ ਨਾ ਦੇ ਦਾਂਗੇ, ਕੋਈ ਫੋਨ ਕਰੇ।
10,000 ਦੀ ਹਾਂ ਨਾ, ਤੇ ਜੇ ਕਿਸੇ ਨੇ ਦੂਰ ਮੰਗਾਉਣੀ ਹੈ 12,000 ਚ ਪਹੁੰਚ
ਹਾਂ ਹਾਂ ਨਾ ਹੀ ਅੱਬਾ ਨਹੀਂ ਦੂਰੀ ਕੋਈ ਸੰਗਰੂਰ ਮੰਗਾ ਲੇ ਤੇ
ਨਾ, ਫੇਰ ਉਸ ਹਿਸਾਬ ਨਾਲ ਵੱਧ ਕਰ ਦਿਓਗੇ। 50 ਕਿਲੋਮੀਟਰ ਤੱਕ ਕਰ ਦਿਓ, 12,000 ਚ ਪਹੁੰਚ,
50,000 ਕਿਲੋਮੀਟਰ। ਹਾਂ ਇਹ ਵੀ ਗੱਲ ਹੈ।
ਹਨਾ,
ਹਾਂ ਫੇਰ 12,000 ਚ ਕਰ ਦਾਂਗੇ ਪਹੁੰਚ, ਪਹੁੰਚ 12,000 ਚ ਕਰ ਦਾਂਗੇ।
ਪਹੁੰਚ ਕਰ ਦਿਓ। ਬਾਕੀ ਫੋਨ ਲਾ ਲੈ ਕੋਈ ਭੈਣ ਭਰਾ।
ਫੋਨ ਲਾ ਲੈ, ਸੋਹਣੀ ਆ, ਝੋਲੀ ਝੋਲੀ ਸੋਹਣੀ ਆ, ਥੋੜੀ ਸਾਡੇ ਕੋਲ ਡਰਦੀ ਆ
ਝੋਲੀ ਝਾਲੀ ਚੰਗੀ ਹੈ, ਥੋੜੀ ਸਾਡੇ ਤੋਂ ਡਰਦੀ, ਬਾਕੀ ਲੱਤ ਲੂਤ ਨਹੀਂ ਮਾਰਦੀ, ਥੱਲੇ ਬਹਿ ਕੇ ਵੀ ਵੀਰ ਦਿਖਾ ਦੂਗਾ। ਇਹ ਆ ਕਿ
ਤੇ ਨਵਾਈ ਧਵਾਈ ਇਹਦੇ ਦੁੱਗਣੀ ਲੱਗਣੀ।
ਹਾਂ, ਇਹ ਤਾਂ ਗੱਲ ਹੈਗੀ ਆ। ਬਾਕੀ ਸੋਹਣੀ ਸੁਨੱਖੀ ਦੀ ਕੋਈ ਕਸਰ ਨਹੀਂ ਗੀ, ਫੋਨ ਲਾ ਲਿਓ ਕੋਈ, ਹਨਾ।
ਮੋਬਾਈਲ ਨੰਬਰ 9815547787।
ਠੀਕ ਆ ਜੀ, ਵੀਡੀਓ ਕਰ ਦਿਓ।
ਤੇ ਵੀਰ ਉਹੋ ਹੀ ਬੇਨਤੀ ਇਹੋ ਹੀ ਆ, ਵੀਰ ਉਹ ਫੋਨ ਕਰੇ ਜਿਹਨੇ ਮੰਨ ਲਓ ਲੈਣੀ ਆ। ਮੁੱਲ ਤੇ ਆਪਾਂ ਜਾਇਜ਼ ਕੀਤਾ, ਇਹ ਕੋਈ ਸੌਦੇਬਾਜ਼ੀ ਵਾਲੀ ਗੱਲ ਨਹੀਂ ਆ।
ਜੀ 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 ਜੀ
ਚਲੋ ਟਾਈਮ ਟੂ ਮੋਨਾ ਕੁ ਹੁੰਦਾ ਤੇ ਐਵੇਂ ਵੀਰ ਬਾਅਦ ਚ ਫਿਰ
ਹਾਂਜੀ ਹਾਂਜੀ, ਠੀਕ ਆ ਜੀ, ਵੀਰ ਨੂੰ ਲਾ ਲਿਓ ਫੋਨ। ਬਾਕੀ ਸੋਹਣੀ ਵਾਲੀ ਕਸਰ ਨਹੀਂ ਗੀ ਕੋਈ ਵੀ, ਹਰ ਪਾਸਿਓਂ ਕੋਈ ਨਿੰਦ ਕੇ ਨਹੀਂ ਜਾਊਗਾ ਕਿ ਵੈੜ ਮਾੜੀ ਆ ਜਾਂ ਕਿੱਦਾਂ ਵੀ ਆ।
ਹੈ ਹੀ ਸੋਹਣੀ ਆ ਕਿ
ਇਹ ਕਿ ਸੋਹਣੀ ਪੂਰੀ ਆ ਜੀ,
ਇਹ ਇੱਕ ਮੰਨ ਲਓ ਉਹਨੇ ਦੱਸਿਆ ਆਪਾਂ ਮਦਦ ਕਰਨ ਵਾਲਾ ਹੀ ਆ ਕੰਮ।
ਮਦਦ ਵਾਲਾ ਕੰਮ ਹੀ ਆ। ਇਹਦੇ ਵਿੱਚ ਆਪਣਾ ਕੋਈ ਲੈਣ ਦੇਣ ਨਹੀਂ ਹੈਗਾ ਵੀ ਇਹਦੇ ਚੋਂ ਆਪਾਂ ਕੁਝ ਲੈਣਾ ਵਾ ਜਾਂ ਦੇਣਾ ਵਾ। ਇਹ ਆ ਜਿੰਨੇ ਵੀਰ ਨਾਲ ਵੀ ਗੱਲ ਕਰਨੀ ਹੋਈ ਤੇ ਉਹ ਵੀਰ ਨਾਲ ਉਹ ਕੋ ਫੋਨ ਨਹੀਂ ਹੈਗਾ, ਜਿਹੜੀ ਮੇਨ ਗੱਲ ਹਾਂ ਵਾ ਵੀ ਉਹ ਫੋਨ ਕੋਲ ਹੈ ਹੀ ਨਹੀਂ ਉਹਦੇ, ਆਪਣੇ ਫੋਨ ਤੋਂ ਹੀ ਗੱਲ ਕਰਾ ਦਾਂਗੇ ਆਪਾਂ, ਤੇ ਵੀਡੀਓ ਕਾਲ ਕਰ ਲਏ, ਵੀਡੀਓ ਕਾਲ ਤੇ ਕਰਾ ਦਾਂਗੇ ਆਪਾਂ ਗੱਲ, ਤੇ ਲਾ ਲਿਓ ਫੋਨ ਜੀ।
ਹਰ ਕਿਤੇ ਪੈਸੇ ਵੀ ਨਹੀਂ ਕਮਾਈ ਦੇ। ਹਾਂ ਉਹ ਵੀ ਕਰਾ ਦਾਂ, ਕੋਈ ਗੱਲ ਹੀ ਨਹੀਂ। ਹਾਂ ਹਾਂ ਗੱਲ ਆ, ਹਾਂ ਕੋਈ ਗੱਲ ਨਹੀਂ, ਭਾਵੇਂ ਵੀਡੀਓ ਕਾਲ ਕਰ ਲਿਓ ਉਹਨੂੰ, ਵੀਡੀਓ ਕਾਲ ਕਰਕੇ। ਹਾਂ।
ਧੰਨਵਾਦ।